ਸਾਰਿਆਂ ਦਾ, I hope ਸਾਰੇ ਜਣੇ ਠੀਕ ਠਾਕ ਹੀ ਹੋਣਗੇ। ਲੋ ਵੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਮੰਮੀ ਹੁਣੀ ਧੋਂਦੇ ਆ ਕੱਪੜੇ। ਸੋ ਅੱਜ ਦਾ ਵਲੋਗ ਹੈਗਾ ਆ ਬਹੁਤ ਹੀ ਖਾਸ ਹੋਣ ਵਾਲਾ ਆ, ਸੋ ਬਣੇ ਰਹੋ ਵਲੋਗ ਦੇ ਨਾਲ। ਜੀ ਅੱਗੇ ਲੈਂਟਰ ਸਾਰਾ ਸਿਮ ਦਾ ਪਿਆ ਆ।
ਲਓ ਵੀ ਦੋਸਤੋ, ਬਣੇ ਰਹੋ ਬਲੌਗ ਦੇ ਨਾਲ। ਵਿਕਰਮ ਨੇ ਵੀ ਕਹਿ ਤਾ ਤੇ ਇੱਧਰੋਂ ਆਪਾਂ ਵੀ ਕਹਿ ਤਾ। ਠੀਕ ਹੈ, ਅੱਜ ਦਾ ਬਲੌਗ ਸੱਚੀ ਬਹੁਤ ਖਾਸ ਹੋਣ ਵਾਲਾ ਵਿਕਰਮ ਦਾ। ਅੱਜ ਤੁਹਾਨੂੰ ਦਿਖਾਵਾਂਗੇ ਵਿਕਰਮ ਬਲੌਗ। ਆਪਣੀ ਥੋੜ੍ਹੀ ਜਿਹੀ ਬੇਨਤੀ ਸੁਣ ਲਓ। ਵਿਕਰਮ ਉੱਪਰ ਦੇਖ ਰਿਹਾ, ਇਹਦਾ ਵੀ ਕੋਈ ਕਾਰਨ ਹੈ। ਵਿਕਰਮ ਦੇ ਸਾਰੇ ਫੋਲੋਵਰਾਂ ਨੂੰ ਬੇਨਤੀ ਹੈ, ਇਸ ਕਾਰਨ ਵੱਲ ਧਿਆਨ ਦਿੱਤਾ ਜਾਵੇ।
ਉਹ ਤੋਂ ਚੋਂਦੇ ਆ, ਉੱਥੋਂ ਛਿੱਟੇ ਡਿੱਗਦੇ। ਇੱਧਰ ਦੇਖੋ, ਬਹੁਤ ਜ਼ਿਆਦਾ ਮਤਲਬ ਚੋਂਦਾ ਪਿਆ ਯਾਰ। ਇਹ ਭਾਜੀ ਕਾਹਦੇ ਚੋਂਦਾ ਆ?
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਇਸ ਉੱਪਰ ਦੇਖਣ ਦਾ ਕੋਈ ਕਾਰਨ ਹੈ। ਉੱਪਰ ਦੇਖੋ, ਜਿੰਨੀ ਕੁ ਸਲਾਬ ਇਹਨਾਂ ਦੇ ਆਈ ਹੋਈ ਹੈ, ਇੱਦੋਂ ਤਾਂ ਕਈ ਜ਼ਿਆਦਾ ਗੁਣਾ ਹਰੇਕ ਦੇ ਘਰੇ ਹੁੰਦੀ ਹੈ ਸਲਾਬ। ਪਰ ਵਿਕਰਮ ਦੀ ਗੱਲ ਇੱਥੇ ਆਏ ਆ, ਇਹਨੂੰ ਚਾਹੀਦਾ ਹੁਣ ਇਹਦੇ ਘਰ ਨਹੀਂ ਆਇਆ ਪਸੰਦ, ਇਹਨੂੰ ਘਰ ਇਹਨੇ ਛੱਡਣਾ ਅਤੇ ਹੋਰ ਲੈਣਾ, ਇਹ ਬਹਾਨੇ ਭਾਲਦਾ ਫਿਰਦਾ। ਤਾਂ ਕਰਕੇ ਆਪਣੇ ਫੋਲੋਵਰਾਂ ਨੂੰ ਇੱਕ ਸਿੱਧੇ ਰੂਪ 'ਚ ਕਹਿ ਦਿੰਦਾ ਹੁੰਦਾ ਐਂ ਜੀ ਵਲੋਗ ਜਿਹਾ ਬਣਾ ਕੇ ਵੀ ਇੱਧਰ ਹੈਲਪ ਕਰੋ ਥੋੜ੍ਹੀ ਜਿਹੀ, ਤੁਸੀਂ ਮੇਰੇ ਆਪਣੇ, ਜੇ ਤੁਸੀਂ ਬਣਨਾ ਤਾਂ ਹੈਲਪ ਕਰੋ, ਜੇ ਤੁਸੀਂ ਮੇਰੇ ਫੋਲੋਵਰ ਬਣਨਾ ਤਾਂ ਮੈਨੂੰ ਗਿਫਟ ਭੇਜੋ, ਮੈਨੂੰ ਪੈਸੇ ਭੇਜੋ, ਮੈਨੂੰ ਘਰ ਵੀ ਲੈਣਾ ਉਹ ਵੀ ਲੱਭ ਕੇ ਦਿਓ।
ਆਪਣੀ ਗੱਡੀ ਦੀ ਲਾਈਟ ਪਾਉਣੀ ਆ, ਜੋ ਕਿ ਤੁਹਾਨੂੰ ਪਤਾ ਹੀ ਆ ਥੋੜ੍ਹੇ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹਦੀ ਆਪਾਂ ਲਾਈਟ।
ਹਾਂ ਹਾਂ ਵੀਰੇ, ਮੈਨੂੰ ਪਤਾ ਗੱਡੀ ਦੀ ਲਾਈਟ ਖਰਾਬ ਸੀਗੀ। ਲਾਈਟ ਤਾਂ ਗੱਡੀ ਦੀ ਪਹਿਲਾਂ ਦੀ ਖਰਾਬ ਸੀਗੀ। ਉਹ ਤਾਂ ਥੋੜ੍ਹੇ ਦਿਨ ਪਹਿਲਾਂ ਜਿਹੜਾ ਤੇਰਾ ਹੁਣ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ, ਪਤਾ ਨਹੀਂ ਹੋਇਆ, ਉਹਦੇ ਮੁਆਵਜ਼ੇ 'ਚ ਪੈ ਗਈ ਇਹ। ਖਰਾਬ ਤਾਂ ਲਾਈਟ ਪਹਿਲਾਂ ਦੀ ਹੈ ਅਤੇ ਹੁਣ ਪੈ ਇਹਦੇ 'ਚ ਗਈ। ਤੂੰ ਹਾਂ ਤੂੰ ਦੱਸਤਾ ਸੀਗਾ ਉੱਦਾਂ ਹੀ ਵੀਡੀਓ ਦੇ ਵਿੱਚ ਵੀ ਹਾਂ ਲਾਈਟ ਗੱਡੀ ਦੀ ਟੁੱਟ ਗਈ ਅਤੇ ਐਕਸੀਡੈਂਟ ਹੋ ਗਿਆ। ਉੱਦਾਂ ਹੀ ਸਾਰੇ ਫੋਲੋਵਰਾਂ ਨੇ ਮੰਨ ਲਿਆ ਸੀ ਐਕਸੀਡੈਂਟ ਹੋ ਗਿਆ।
ਲਾਈਟ ਜਿਹੜੀ ਗੱਡੀ ਦੀ ਆ ਉਹ ਪੈ ਗਈ ਆ। ਆਹ ਦੇਖੋ ਜੀ, 7000 ਰੁਪਇਆ ਲੱਗ ਗਿਆ ਲਾਈਟਾਂ ਦੇ।
ਆਹ ਲਓ ਜੀ, ਦੇਖੋ ਗੱਡੀ ਦੀ ਲਾਈਟ ਪੈ ਗਈ ਹੈ, ਤੁਹਾਨੂੰ ਦੱਸਤਾ। ਬੰਦਾ ਦੇਖੋ ਕਿੰਨਾ ਤੁਹਾਡਾ ਫਿਕਰ ਕਰਦਾ, ਤੁਹਾਨੂੰ ਨਾਲ ਦੀ ਨਾਲ ਲਾਈਟ ਪੈਣ ਸਾਰ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦੱਸਿਆ। ਹੁਣ ਤੁਹਾਡਾ ਵੀ ਫਰਜ਼ ਬਣਦਾ 7500 ਦੀ ਥਾਂ 'ਤੇ 15,000 ਪਾਉਣ ਦਾ।
ਲੋ ਵੀ ਮਿੱਤਰੋ, ਉੱਧਰੋਂ ਬੰਪਰ ਦਾ ਜਿਹੜਾ ਕੰਮ ਹੋ ਗਿਆ, ਲਾਈਟ ਵੀ ਪੈ ਗਈ ਆ, ਹੁਣ ਬਸ ਰਿਪੇਅਰ ਰਹਿ ਗਈ ਬੰਪਰ ਦੀ, ਉਹ ਆਪਾਂ ਕਰਾ ਲੈਣੀ ਆ।
ਆਹ ਲਓ, ਲਾਈਟ ਪਵਾ ਕੇ ਤੁਹਾਨੂੰ ਦੱਸਤਾ ਸੀਗਾ, ਬਸ ਬੰਪਰ ਦੀ ਰਿਪੇਅਰ ਰਹਿ ਗਈ। ਇਹ ਹੁਣ ਜਦੋਂ ਤੁਸੀਂ ਪੈਸੇ ਪਾਤੇ ਆਪਾਂ ਕਰਾ ਲੈਣੀ ਆ, ਠੀਕ ਹੈ ਨਾ? ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਜਲਦੀ ਤੋਂ ਜਲਦੀ ਪੈਸਾ ਪਾਓ ਅਤੇ ਜਾਂ ਇਹਦੀਆਂ ਵੀਡੀਓ ਆਪਦੇ ਰਿਸ਼ਤੇਦਾਰਾਂ ਨੂੰ ਭੇਜੋ।
Toka ਮੈਂ ਇਹਨੂੰ ਪੱਖੀ ਬਣਾ ਕੇ ਦਿੰਦੀ ਹੁੰਦੀ। ਸੋ ਮੈਨੂੰ ਇਗਨੋਰ ਕਰਿਓ, ਮੈਂ ਠੀਕ ਨਹੀਂ ਹੈਗੀ ਕੱਲ੍ਹ ਦੀ, ਸੋ ਇਸ ਕਰਕੇ।
ਲਓ ਵੀ ਛੜਾ ਯੂਨੀਅਨ ਆ ਚੁੱਕੀ ਹੈ ਜੀ, ਤੁਹਾਡੀ ਰੂਹ ਦੀ ਖੁਰਾਕ ਪਹੁੰਚ ਚੁੱਕੀ ਹੈ। ਅਤੇ ਕਮਲੀ ਦੇ ਕਿੱਡੀ ਕਮਲੀ ਹੈ ਨਾ, ਕਹਿੰਦੀ ਮੈਨੂੰ ਇਗਨੋਰ ਕਰਿਓ। ਲੈ ਦੱਸ, ਤੈਨੂੰ ਇਗਨੋਰ ਕਰਦੀ ਦੱਸ, ਹੈਂ? ਤੇਰੇ ਕਰਕੇ ਤਾਂ ਸਾਰੇ ਬਲੌਗ ਦੇਖਣ ਆਉਂਦੇ ਹਾਂ ਕਮਲੀਏ ਅਸੀਂ। ਗੱਲਾਂ ਦੇਖ ਕਿਹੋ ਜਿਹੀਆਂ ਕਰਦੀ ਹੈ ਯਾਰ। ਅਤੇ ਉਹਨੇ ਦੱਸਤਾ ਥੋੜ੍ਹੀ ਜਿਹੀ ਢਿੱਲੀ ਹੈ, ਅਤੇ ਮੇਰਾ ਵੀਰ ਚਾਰ ਪੰਜ ਛੜਿਆਂ ਨੂੰ ਬੇਨਤੀ ਹੈ ਪੈਸੇ ਇਕੱਠੇ ਕਰਕੇ ਭੇਜੋ ਥੋੜ੍ਹੇ ਜਿਹੇ, ਦਵਾਈ ਦਵੂਈ ਲੈਣੀ ਹੈ।
ਜੀ ਇਹਨੂੰ ਕਹੋ ਬਾਬਾ ਜੀ। ਹੂੰ।
ਲੈ ਹੁਣ ਤੁਸੀਂ ਕਹੋਗੇ ਮੰਦਰ ਕਾਹਦੇ ਵਾਸਤੇ ਦਿਖਾਈ ਜਾਂਦਾ? ਹੂੰ, ਬਾਬਾ ਜੀ ਬਾਬਾ ਜੀ, ਤੁਸੀਂ ਕਹੋਗੇ ਯਾਰ ਅੱਜ ਰੱਬ ਕਿੱਥੋਂ ਆ ਗਏ, ਬਾਬਾ ਜੀ ਕਿੱਥੋਂ ਆ ਗਏ, ਬਾਬਾ ਜੀ ਕਿੱਥੋਂ ਆ ਗਏ। ਇਹ ਬਾਬਾ ਜੀ ਦਾ ਕਾਰਨ ਵੀ ਤੁਹਾਨੂੰ ਅੱਗੇ ਜਾ ਕੇ ਮੈਂ ਦੱਸਦਾ ਬਾਬਾ ਜੀ ਵਾਲਾ ਚੱਕਰ ਕੀ ਹੈ। ਕਿਤੇ ਦੁਕਾਨ 'ਤੇ ਸਮਾਨ ਸਮੂਨ ਜਿਹੜਾ ਲੈਣ ਆਈਏ, ਤੂੰ ਘਰੇ ਲੈ ਕੇ ਜਾ ਵੜਾ, ਤੂੰ ਪਹਿਲਾਂ ਸਿੱਧਾ ਘਰੇ ਜਾ ਕੇ ਤੂੰ ਬਲੌਗ ਬਣਾ ਲਈ। ਤੈਨੂੰ ਜ਼ਰੂਰੀ ਹੈ ਇੱਥੇ ਮੱਥਾ ਮਾਰਨਾ ਸੜਕ 'ਤੇ? ਉਹੀ ਲੱਗੇ ਰਹਿਣਗੇ, ਇੱਧਰ ਨੂੰ ਜਾਣਗੇ ਤਾਂ ਵੀ ਬਲੌਗ, ਉੱਧਰ ਨੂੰ ਜਾਣਗੇ ਤਾਂ ਵੀ ਬਲੌਗ। ਤੁਹਾਨੂੰ ਗਲੀ 'ਚ ਲੋਕ ਲੱਗ ਲੰਘਦੇ ਦੇਖ ਕੇ ਤੁਹਾਨੂੰ ਸੰਗ ਸ਼ਰਮ ਨਹੀਂ ਆਉਂਦੀ? ਕੁਛ ਮਾੜਾ ਮੋਟਾ ਫੀਲ ਜਿਹਾ ਹੁੰਦਾ ਹੋਊਗਾ ਵੀ ਯਾਰ ਇਹ ਕੀ ਕਹੂਗਾ ਬੰਦਾ ਸਾਹਮਣੇ ਵਾਲਾ। ਲਗਾਤਾਰ ਕੰਟੀਨਿਊ ਬਲੌਗ ਤੁਹਾਡਾ ਚੱਲੀ ਜਾਂਦਾ ਰਹਿੰਦਾ। ਇੱਕ ਤੁਸੀਂ ਰੇਲਵੇ 'ਤੇ ਰਹੇ ਹੋ, ਉੱਥੇ ਥੱਲੇ ਡਲੇ ਡੁਲੇ ਬਹੁਤ ਹੁੰਦੇ ਆ, ਠੇਡਾ ਠੂਡਾ ਖਾ ਕੇ ਤੁਸੀਂ ਜੇ ਡਿੱਗ ਗਏ ਅਤੇ ਮੁੜ ਕੇ ਤੁਸੀਂ ਚੀਕਾਂ ਮਾਰੋਗੇ, ਸਾਡੇ ਬੱਚੇ ਦੀ ਲੋਕੇਸ਼ਨ ਖਰਾਬ ਹੋ ਗਈ, ਬੱਚੇ ਦੀ ਲੋਕੇਸ਼ਨ ਖਰਾਬ ਹੋ ਗਈ। ਜਦੋਂ ਕੁੜੀ ਨੇ ਕੁਝ ਬੋਲਿਆ ਸੀ ਉਦੋਂ ਤਾਂ ਤੂੰ ਕਹੀ ਜਾਂਦਾ ਸੀ ਮੇਰੇ ਬੱਚੇ ਨੂੰ, ਮੇਰੀ ਵਾਈਫ ਨੂੰ ਕੁਝ ਹੋ ਗਿਆ, ਇਹ ਜ਼ਿੰਮੇਵਾਰ ਹੋਊਗੀ ਕੁੜੀ, ਇਹ ਜ਼ਿੰਮੇਵਾਰ ਹੋਊਗੀ ਕੁੜੀ। ਅਤੇ ਹੁਣ ਜੇ ਤੁਰੇ ਆਉਂਦੇ ਐਂ ਠੇਡਾ ਖਾ ਕੇ ਡਿੱਗ ਪਈ, ਫਿਰ ਜ਼ਿੰਮੇਵਾਰ ਕੌਣ ਹੋਊਗਾ? ਕਦੇ ਮਾੜਾ ਮੋਟਾ ਸੋਚ ਸਮਝ ਕੇ ਕਦੇ ਰੱਖ ਵੀ ਦਿਆ ਕਰੋ ਫੋਨ, ਘਰੇ ਆਰਾਮ ਨਾਲ ਬਹਿ ਕੇ ਬਣਾ ਲਓ, ਬਲੌਗ ਹੀ ਬਣਾਉਣਾ, ਅੱਗੇ ਵੀ ਤਾਂ ਘਰੇ ਬਹਿ ਕੇ ਬਣਾਉਂਦੇ ਹੁੰਦੇ ਹਾਂ। ਤੇਰੀ ਮੰਮੀ ਆਰਾਮ ਨਾਲ ਜਾ ਰਹੀ ਹੈ, ਉਹਨੂੰ ਫੜਾ ਦੇ ਫੋਨ, ਉਹ ਬਣਾ ਦੂ, ਇੰਨਾ ਹੀ ਕੀੜਾ ਤਾਂ ਬਲੌਗ ਬਣਾਉਣ ਦਾ। ਇਸ ਗੱਲ ਨੂੰ ਲੈ ਕੇ ਸਾਰੀ ਛੜਾ ਯੂਨੀਅਨ 'ਚ ਬਹੁਤ ਰੋਸ ਪਾਇਆ ਜਾ ਰਿਹਾ। ਸਾਰੀ ਛੜਿਆ ਯੂਨੀਅਨ ਦੀ ਬੇਨਤੀ ਹੈ ਵੀ ਪ੍ਰੀਤੀ ਦੀ ਘਰੇ ਬਿਠਾ ਕੇ ਕੇਅਰ ਕੀਤੀ ਜਾਵੇ। ਹੁਣ ਜਦੋਂ ਸਾਰੇ ਇੰਨਾ ਪੈਸਾ ਦੇ ਰਹੇ ਆ, ਇੰਨਾ ਸਾਰਾ ਕੁਝ ਕਰਾ ਰਹੇ ਆ, ਫਿਰ ਪ੍ਰੀਤੀ ਨੂੰ ਕਿਉਂ ਬਾਹਰ ਭੇਜ ਰਿਹਾ? ਇਹ ਮਲੰਗ 'ਤੇ ਤਾਂ ਗੁੱਸਾ ਚੜ੍ਹਦਾ ਸਾਨੂੰ ਵੀ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਵਿਹਲੇ ਨੇ ਖਾਣੀਆਂ ਰੋਟੀਆਂ, ਤੂੰ ਖਾਈ ਚੱਲ। ਜਦੋਂ ਹੁਣ ਲੋਕ ਸਾਰਾ ਇੰਨਾ ਕੁਝ ਕਰ ਰਹੇ ਆ, ਫਿਰ ਤੂੰ ਪ੍ਰੀਤੀ ਨੂੰ ਕਿਉਂ ਬਾਹਰ ਭੇਜ ਰਿਹਾ? ਜੇ ਪ੍ਰੀਤੀ ਨੂੰ ਕੁਝ ਹੋ ਗਿਆ, ਛੜਾ ਯੂਨੀਅਨ ਤਾਂ ਮਰ ਜੂ ਨਾ। ਇਹ ਤੈਨੂੰ ਪਤਾ ਨਹੀਂ ਕਿਹਦੀ ਰੂਹ ਦੀ ਖੁਰਾਕ ਹੈ।
ਸਲਾਬ ਆ ਗਈ ਆ ਦੇਖੋ।
ਲੈ ਲਓ ਦੋਸਤੋ, ਦੇਖ ਲਓ ਸਲਾਬ ਆ ਗਈ ਸਾਹਮਣੇ। ਅਤੇ ਕਿਵੇਂ ਨਾ ਕਿਵੇਂ ਕਰਕੇ ਸਲਾਬ ਦਾ ਕਰੋ ਹੱਲ ਯਾਰ। ਪਹਿਲਾਂ ਵਿਕਰਮ ਵੀ ਦਿਖਾ ਕੇ ਗਿਆ ਸਲਾਬ ਸਾਰਿਆਂ ਨੂੰ, ਹੁਣ ਪ੍ਰੀਤੀ ਨੇ ਦਿਖਾਈ ਹੈ ਸਪੈਸ਼ਲ ਸਲਾਬ। ਅਤੇ ਇਹਦਾ ਕੰਮ ਕਰਵਾਓ ਤੁਸੀਂ, ਜਿਹੜੇ ਇਹਦੇ ਫੋਲੋਵਰ ਆ ਨਾ, ਤੁਹਾਨੂੰ ਦੱਸਤੀ ਗੱਲ ਸਾਰਿਆਂ ਨੂੰ, ਬੰਦਿਆਂ ਵਾਂਗੂ 2 ਦਿਨਾਂ ਦੇ ਵਿੱਚ ਵਿੱਚ ਸਾਰਾ ਘਰ ਸਹੀ ਹੋਣਾ ਚਾਹੀਦਾ।
ਠੀਕ ਆ ਨਾ? ਪਹਿਲਾਂ ਉਹਦਾ ਕਾਰ 'ਤੇ 7000 ਲੱਗ ਗਿਆ, 7500, ਉਹ 7000 ਪਾਓ ਪਹਿਲਾਂ ਤੁਸੀਂ ਸਾਰੇ ਜਣੇ। ਇੰਨਾ ਪਿਆਰ ਕਰਦੇ ਹੋ ਤੁਸੀਂ ਯਾਰ ਉਹਨੂੰ, 7000 ਤਾਂ ਨਹੀਂ ਪਾ ਸਕਦੇ ਤੁਸੀਂ? ਉਹ ਵਿਚਾਰਾ ਕਰੀ ਜਾਂਦਾ ਪੈਸੇ ਲੱਗ ਗਏ, ਪੈਸੇ ਲੱਗ ਗਏ। ਹੁਣ ਗੱਡੀ ਉਹਨੇ ਲੈਤੀ ਆ ਵੀ ਆਪਦੇ ਵਾਸਤੇ ਲੈਤੀ ਆ, ਹੁਣ ਪੈਸੇ ਤਾਂ ਤੁਸੀਂ ਪਾਉਣੇ ਆ ਨਾ। ਹੁਣ ਤੁਹਾਡੇ ਫੋਲੋਵਰ ਤੁਸੀਂ ਹੈਗੇ ਹੋ, ਫਿਰ ਤੁਹਾਡਾ ਫਾਇਦਾ ਕੀ ਉਹਨੂੰ? ਫਾਇਦਾ ਇਹਨੂੰ ਹੋਣਾ ਚਾਹੀਦਾ, ਜਿਹੜਾ ਰਿਸ਼ਤੇਦਾਰ ਹੈ ਉਹ ਵੀ ਇਹਦੇ ਕੰਮ ਆਵੇ, ਜਿਹੜਾ ਕੋਈ ਵੈਸੇ ਦੋਸਤ ਬਣ ਗਿਆ ਉਹ ਵੀ ਇਹਦੇ ਕੰਮ ਆਵੇ। ਇਹ ਨਹੀਂ ਵੀ ਮਤਲਬ ਵੀ ਵਿਕਰਮ ਦਾ ਜਿਹੜਾ ਰਿਸ਼ਤੇਦਾਰ ਜਾਂ ਦੋਸਤ ਹੈ ਉਹ ਕਿਤੇ ਆਪਦੀ ਮਰਜ਼ੀ ਨਾਲ ਕੁਛ ਕਰ ਲਏ, ਸਾਰਾ ਕੁਝ ਇਹਦਾ ਕਰਨਾ ਪਊਗਾ। ਜਾਂ ਇਹਨੂੰ ਦੇਖਣਾ ਬੰਦ ਕਰੋ ਅਤੇ ਜਾਂ ਇਹਨੂੰ ਪਾਓ ਪੈਸੇ। ਬਾਕੀ ਤੁਹਾਨੂੰ ਮੰਦਰ ਵਾਲੀਆਂ ਫੋਟੋਆਂ ਦਿਖਾਤੀਆਂ ਅਤੇ ਜਲਦੀ ਤੋਂ ਜਲਦੀ ਇੱਕ ਸੋਹਣਾ ਜਿਹਾ ਮੰਦਰ ਭੇਜੋ ਫਟਾਫਟ, ਡਿਲੀਵਰ ਕਰ ਦਿਓ ਬਸ। ਐਡਰੈਸ ਤੁਹਾਨੂੰ ਮਿਲ ਜੂਗਾ ਇਨਬਾਕਸ 'ਚ, ਅਤੇ ਭੇਜੋ ਛੇਤੀ ਜਲਦੀ ਤੋਂ ਜਲਦੀ। ਪ੍ਰੀਤੀ ਨੇ ਪੂਜਾ ਕਰਨੀ ਹੈ, ਪੂਜਾ ਕਰਨ ਨੂੰ ਬੈਠੀ ਯਾਰ, ਤੁਸੀਂ ਭੇਜ ਨਹੀਂ ਰਹੇ ਮੰਦਰ। ਗੱਲ ਹੈ ਕੋਈ ਤੁਹਾਡੀ? ਫੋਲੋਵਰ ਕਾਹਦੇ ਹੋਏ ਤੁਸੀਂ? ਫੋਲੋਵਰ ਕਾਹਦੇ ਹੋਏ ਜੇ ਤੁਸੀਂ ਮੰਦਰ ਹੀ ਨਹੀਂ ਭੇਜਣਾ? ਦੱਸ, ਜਲਦੀ ਭੇਜੋ ਮੰਦਰ। ਆਹ ਦੇਖ ਲਓ ਹੁਣ ਦਿਖਾਏ ਨਾ, ਪਤਾ ਹੈ ਵੀ ਰਸ ਵੀ ਚਾਹ ਨਾਲ ਖਾਣੇ ਹੁੰਦੇ ਆ ਅਤੇ ਭੁਜੀਆ ਵੀ, ਸਾਰਾ ਕੁਝ ਖਾਣਾ ਹੁੰਦਾ ਚਾਹ ਨਾਲ। ਇਹਨਾਂ ਨੂੰ ਭੁਜੀਆ ਅਤੇ ਆਪ ਲਿਆਉਣਾ ਪੈ ਗਿਆ, ਦੇਖ ਲਓ ਜਾ ਕੇ ਪੈਸੇ ਲਾ ਕੇ ਲਿਆਉਣਾ ਪੈ ਗਿਆ। ਤੁਹਾਡਾ ਫਾਇਦਾ ਕੀ ਇਹਨੂੰ ਫੋਲੋਵਰਸ ਤੁਸੀਂ ਹੈਗੇ ਹੋ, ਤੁਹਾਡਾ ਫਾਇਦਾ ਕੀ ਜੇ ਤੁਸੀਂ ਇਹਨੂੰ ਇੰਨੀਆਂ ਚੀਜ਼ਾਂ ਵੀ ਨਹੀਂ ਭੇਜ ਸਕਦੇ? ਤੁਸੀਂ ਯਾਰ ਭੁਜੀਏ ਦਾ ਪੈਕਟ ਨਹੀਂ ਭੇਜ ਸਕਦੇ 10-10 20-20 ਰੁਪਏ ਵਾਲੇ, ਤੁਸੀਂ ਰਸਾਂ ਦੇ ਪੈਕਟ ਨਹੀਂ ਭੇਜ ਸਕਦੇ? ਹੈਂ, ਤੁਹਾਡੇ ਤੋਂ ਇਹ ਤਾਂ ਘਰ ਦੀ ਉਮੀਦ ਲਾਈ ਬੈਠੇ ਵੀ ਅਸੀਂ ਤਾਂ ਘਰ ਇਹਨਾਂ ਤੋਂ ਲੈਣਾ, ਫੋਲੋਵਰਾਂ ਤੋਂ ਸਾਰਿਆਂ ਤੋਂ ਲੱਖ ਲੱਖ ਰੁਪਈਆ ਲੈ ਕੇ ਵਧੀਆ 70-80 ਲੱਖ ਰੁਪਏ ਲਾ ਕੇ ਸੋਹਣੀ ਕੋਠੀ ਪਾਉਣੀ ਆ, ਅਤੇ ਤੁਸੀਂ ਭੁਜੀਆ ਵੀ ਨਹੀਂ ਭੇਜ ਰਹੇ। ਬੰਦਿਆਂ ਵਾਂਗੂ ਇੱਕ ਪੇਟੀ ਭੁਜੀਏ ਦੀ ਅਤੇ ਇੱਕ ਪੇਟੀ ਉਹਦੀ ਜਲਦੀ ਜਲਦੀ ਭੇਜ ਦਿਓ, ਠੀਕ ਹੈ ਨਾ? ਕੋਰੀਅਰ ਕਰ ਦਿਓ ਅਤੇ ਨਾਲ ਨਾਲ ਇੱਕ ਮੰਦਰ ਭੇਜਣਾ ਅਤੇ ਇੱਕ ਪਲੰਬਰ ਭੇਜ ਦਿਓ ਜਿਹੜਾ ਸਾਰੀ ਸਲਾਬ ਸਹੀ ਕਰੂਗਾ। ਹਾਂ, ਇਹ ਸੋਇਆਬੀਨ ਚੰਕੀ ਹੁੰਦੀ ਹੈ ਨਾ ਜਿਹੜੀ, ਸੋਇਆਬੀਨ ਵਾਲੀ ਵਧੀਆ ਹੁੰਦੀ ਹੈ, ਇਹ ਭੇਜੋ ਇੱਕ ਇਹਨਾਂ ਨੂੰ ਪੇਟੀ, ਇੱਕ ਪੇਟੀ ਇਹਦੀ ਭੇਜ ਦਿਓ। ਹਾਂ,
ਹਾਂ, ਮਨੂ ਨੇ ਇਹਦੇ 'ਚ ਟੌਫੀ ਲਕੋਤੀ ਹੈ ਜੀ। ਲੈ ਮੈਂ ਦੇਖਾਂ, ਪਤਾ ਨਹੀਂ ਕਿੱਥੇ ਬਾਹਰ ਰੱਖਤੀ। ਆ ਦੇ ਆ ਦੇ, ਇੱਥੇ ਬਾਈ ਲੱਭ ਗਈ, ਲੱਭ ਗਈ, ਲੱਭ ਗਈ। ਤੇ ਮੈਂ ਲਗਾਉ ਅੱਗੇ ਅੱਗੇ ਤੁਰਿਆ ਗਿਆ ਸਾਹ। ਮਨੂ ਨੇ ਪਾਤਾ ਜੀ ਕਮਰੇ 'ਚ ਬਹੁਤ ਜ਼ਿਆਦਾ ਖਲਾਰਾ, ਸੋ ਇਸ ਕਰਕੇ ਹੁਣ ਆਪਾਂ ਲੱਗੇ ਆ ਚੱਕਣ, ਕਿਉਂਕਿ ਜਦੋਂ ਬੰਦਾ ਬਿਮਾਰ ਖਲਾਰਾ ਵਗੈਰਾ ਚੱਕੀਏ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲ। ਤੇ ਥੋੜੀ ਮੇਰੀ ਸਿਹਤ ਖਰਾਬ ਹੈ, ਇਸ ਕਰਕੇ ਮੈਂ ਜ਼ਿਆਦਾ ਨਾ ਬੋਲਦੀ ਹਾਂ, ਨਾ ਜ਼ਿਆਦਾ ਹੱਸਣ ਡਈ ਹਾਂ, ਕਿਉਂਕਿ ਜਦੋਂ ਬੰਦਾ ਬਿਮਾਰ ਹੁੰਦਾ ਉਦੋਂ ਦਿਲ ਵੀ ਨਹੀਂ ਕਰਦਾ।
ਬੇਨਤੀ ਹੈ ਵੀ ਤੁਸੀਂ ਬਈ ਟੈਨਸ਼ਨ ਨਹੀਂ ਲੈਣੀ, ਪ੍ਰੀਤੀ ਥੋੜ੍ਹੀ ਜਿਹੀ ਢਿੱਲੀ ਹੈ ਅਤੇ ਤਾਂ ਕਰਕੇ ਹੱਸ ਨਹੀਂ ਰਹੀ। ਤੁਸੀਂ ਟੈਨਸ਼ਨ ਬਿਲਕੁਲ ਨਹੀਂ ਲੈਣੀ, ਬਿਲਕੁਲ ਠੀਕ ਹੈ। ਜਿਹੜਾ ਤੁਹਾਨੂੰ ਦੱਸਿਆ ਹੋਇਆ ਸਮਾਨ ਲਿਖਾਇਆ ਹੋਇਆ ਉਹ ਸਮਾਨ ਭੇਜੋ ਅਤੇ ਇੱਕ ਘਰੇ ਕੋਈ ਕੰਮ ਕਰਨ ਵਾਲੀ ਅਤੇ ਬੱਚਾ ਸਾਂਭਣ ਵਾਲੀ ਮੇਡ ਭੇਜੋ, ਉਹਦੀ ਬਹੁਤ ਜ਼ਰੂਰਤ ਹੈ ਪ੍ਰੀਤੀ ਨੂੰ। ਐਮਰਜੈਂਸੀ ਪਈ ਪਈ ਹੈ ਬਸ। ਹੁਣ ਤੁਹਾਨੂੰ ਪਤਾ ਬਸ ਪ੍ਰੀਤੀ ਤੋਂ ਕੰਮ ਹੁੰਦਾ ਨਹੀਂ। ਹੁਣ ਚਲੋ ਇੰਨੇ ਫੋਲੋਵਰ ਹੋਣ ਬੰਦੇ ਦੇ, ਫਿਰ ਬੰਦਾ ਕਿਵੇਂ ਘਰੇ ਕੰਮ ਕਰ ਸਕਦਾ ਹੈਂ? ਹੁਣ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਜਿੰਨੇ ਵੀ ਇਹਨਾਂ ਨੂੰ ਫੋਲੋ ਕਰਦੇ ਆ, 70-80 ਹਜ਼ਾਰ ਰੁਪਇਆ ਬੰਦਾ, ਤੁਹਾਡੀ ਜ਼ਿੰਮੇਵਾਰੀ ਹੈ। ਇੱਕ ਮੰਦਰ, ਇੱਕ 7,500 ਰੁਪਈਆ ਅਤੇ ਇੱਕ ਪਲੰਬਰ ਅਤੇ ਆਹ ਚੌਂਕੀਆਂ ਅਤੇ ਆਹ ਰਸ ਰੁਸ ਜਿਹੜਾ ਲਟਰਾ ਪਟਰਾ ਜਿਹਾ ਸਾਰਾ, ਇਹ ਸਾਰਾ ਕੁਝ ਹੁਣ ਤੁਸੀਂ ਭੇਜਣਾ, ਠੀਕ ਹੈ ਨਾ? ਕਿਤੇ ਇਹ ਨਾ ਹੋਵੇ ਵਿਕਰਮ ਦਾ ਦਿਲ ਫੇਰ ਟੁੱਟ ਜੇ, ਕਿਤੇ ਵਿਕਰਮ ਕਹੇ ਮੇਰੇ ਆਪਣੇ ਤਾਂ ਬਣੇ ਨਹੀਂ ਸੀਗੇ, ਜਿਹੜੇ ਬੇਗਾਨੇ ਮੈਂ ਆਪਣੇ ਬਣਾਏ ਸੀ ਫੋਲੋਵਰ, ਉਹ ਵੀ ਨਹੀਂ ਮੇਰੇ ਬਣੇ। ਬੇਇੱਜ਼ਤੀ ਨਾ ਕਰਾ ਦਿਓ ਹੁਣ ਤੁਸੀਂ, ਠੀਕ ਹੈ ਨਾ?